ਤੁਸੀਂ ਦੇਖ ਰਹੇ ਹੋ dainiksavera। ਪਿਛਲੇ ਦਿਨੀ ਇੱਕ ਨੌਜਵਾਨ ਦਾ ਜਿਹੜਾ ਉਹ ਤੇਜ਼ਧਾਰ ਹਥਿਆਰਾਂ ਦੇ ਨਾਲ ਜ਼ਖਮੀ ਕਰ ਦਿੱਤਾ ਸੀ, ਉਸ ਤੋਂ ਬਾਅਦ ਉਹਦੀ ਡੈਥ ਹੋ ਜਾਂਦੀ ਹੈ। ਸਾਡੇ ਨਾਲ ਨੇ ਸਬ ਇੰਸਪੈਕਟਰ ਸਰਦਾਰ ਸੁਖਦੇਵ ਸਿੰਘ ਜੀ, ਆਪਾਂ ਉਹਨਾਂ ਕੋਲ ਜਾਣਾਂਗੇ। ਸਰ, ਇਹ ਪੂਰਾ ਮਾਮਲਾ ਹੈ ਕੀ ਸੀ?
ਭਾਜੀ, ਇਹ ਮਿਤੀ ਦਾ ਵੀਹ ਛੇ ਚੌਵੀ ਨੂੰ ਕਿੱਟੀ ਗਰਾਊਂਡ ਵਿੱਚ ਨਾ ਹਰਜੀਤ ਸਿੰਘ ਸਨ ਹਰਵਿੰਦਰ ਸਿੰਘ ਵਾਸੀ ਭੇਟ ਪੱਤਰ ਦਾ ਨਾ ਪੰਜ ਛੇ ਅਹ, ਵਿਅਕਤੀਆਂ ਨੇ ਸੱਟਾਂ ਮਾਰੀਆਂ ਇਹੋ ਜਿਹੇ, ਜੋ ਨਾ ਆਪਣਾ ਇੱਥੇ ਆਈਵੀ ਹਸਪਤਾਲ ਦਾਖਲ ਸੀ, ਜਿਸ ਦੀ ਨਾ ਸਤਾਈ ਤਰੀਕ ਨੂੰ ਮੌਤ ਹੋ ਗਈ। ਜਿਸ ਦੇ ਸੰਬੰਧ ਵਿੱਚ ਨਾ ਅਸੀਂ ਤਿੰਨ ਅਹ, ਦੋਸ਼ੀਆਂ ਨੂੰ ਕੱਲ੍ਹ ਅਰੈਸਟ ਕੀਤਾ। ਹਰਪ੍ਰੀਤ ਸਿੰਘ ਅਹ, ਹਰਪ੍ਰੀਤ ਸਿੰਘ, ਤਰਵਿੰਦਰ ਸਿੰਘ ਵਾਸੀ ਪੰਜਗਰਾਈਆਂ ਤੇ ਇੱਕ ਕਰਨ ਉਰਫ ਗੋਲੀ ਗਾਂਧੀ ਕੈਂਪ ਦਾ ਜੀ। ਇਹਨਾਂ ਤਿੰਨਾਂ ਅਰੈਸਟ ਕੀਤਾ ਜੀ।
ਤਿੰਨਾਂ ਵਿੱਚੋਂ ਇੱਕ ਦੱਸਿਆ ਜਾ ਰਿਹਾ ਕਿ ਫੌਜ ਦੇ ਵਿੱਚ ਪਰ- ਮ- ਫੌਜੀ ਹੈ।
ਹਾਂਜੀ ਹਾਂਜੀ, ਤਰਵਿੰਦਰ ਸਿੰਘ ਜਿਹੜਾ ਫੌਜੀ ਹੈ ਜੀ, ਇਹ ਛੁੱਟੀ ਆਇਆ ਜੀ।
ਤੋ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਦਾ ਜਿਹੜਾ ਬੇਰਹਿਮੀ ਦੇ ਨਾਲ ਕਤਲ ਕੀਤਾ ਜਾਂਦਾ। ਤੁਸੀਂ ਦੇਖ ਰਹੇ ਹੋ dainiksavera। ਪਿਛਲੇ ਦਿਨੀ ਇੱਕ ਨੌਜਵਾਨ ਦਾ ਜਿਹੜਾ ਉਹ ਤੇਜ਼ਧਾਰ ਹਥਿਆਰਾਂ ਦੇ ਨਾਲ ਜ਼ਖਮੀ ਕਰ ਦਿੱਤਾ ਸੀ, ਉਸ ਤੋਂ ਬਾਅਦ ਉਹਦੀ ਡੈਥ ਹੋ ਜਾਂਦੀ ਹੈ। ਸਾਡੇ ਨਾਲ ਨੇ ਸਬ ਇੰਸਪੈਕਟਰ ਸਰਦਾਰ ਸੁਖਦੇਵ ਸਿੰਘ ਜੀ, ਆਪਾਂ ਉਹਨਾਂ ਕੋਲ ਜਾਣਾਂਗੇ। ਸਰ, ਇਹ ਪੂਰਾ ਮਾਮਲਾ ਹੈ ਕੀ ਸੀ?
ਭਾਜੀ, ਇਹ ਮਿਤੀ ਦਾ ਵੀਹ ਛੇ ਚੌਵੀ ਨੂੰ ਕਿੱਟੀ ਗਰਾਊਂਡ ਵਿੱਚ ਨਾ ਹਰਜੀਤ ਸਿੰਘ ਸਨ ਹਰਵਿੰਦਰ ਸਿੰਘ ਵਾਸੀ ਭੇਟ ਪੱਤਰ ਦਾ ਨਾ ਪੰਜ ਛੇ ਅਹ, ਵਿਅਕਤੀਆਂ ਨੇ ਸੱਟਾਂ ਮਾਰੀਆਂ ਇਹੋ ਜਿਹੇ, ਜੋ ਨਾ ਆਪਣਾ ਇੱਥੇ ਆਈਵੀ ਹਸਪਤਾਲ ਦਾਖਲ ਸੀ, ਜਿਸ ਦੀ ਨਾ ਸਤਾਈ ਤਰੀਕ ਨੂੰ ਮੌਤ ਹੋ ਗਈ। ਜਿਸ ਦੇ ਸੰਬੰਧ ਵਿੱਚ ਨਾ ਅਸੀਂ ਤਿੰਨ ਅਹ, ਦੋਸ਼ੀਆਂ ਨੂੰ ਕੱਲ੍ਹ ਅਰੈਸਟ ਕੀਤਾ। ਹਰਪ੍ਰੀਤ ਸਿੰਘ ਅਹ, ਹਰਪ੍ਰੀਤ ਸਿੰਘ, ਤਰਵਿੰਦਰ ਸਿੰਘ ਵਾਸੀ ਪੰਜਗਰਾਈਆਂ ਤੇ ਇੱਕ ਕਰਨ ਉਰਫ ਗੋਲੀ ਗਾਂਧੀ ਕੈਂਪ ਦਾ ਜੀ। ਇਹਨਾਂ ਤਿੰਨਾਂ ਅਰੈਸਟ ਕੀਤਾ ਜੀ।
ਤਿੰਨਾਂ ਵਿੱਚੋਂ ਇੱਕ ਦੱਸਿਆ ਜਾ ਰਿਹਾ ਕਿ ਫੌਜ ਦੇ ਵਿੱਚ ਪਰ- ਮ- ਫੌਜੀ ਹੈ।
ਹਾਂਜੀ ਹਾਂਜੀ, ਤਰਵਿੰਦਰ ਸਿੰਘ ਜਿਹੜਾ ਫੌਜੀ ਹੈ ਜੀ, ਇਹ ਛੁੱਟੀ ਆਇਆ ਜੀ।
ਤੋ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਦਾ ਜਿਹੜਾ ਬੇਰਹਿਮੀ ਦੇ ਨਾਲ ਕਤਲ ਕੀਤਾ ਜਾਂਦਾ। ਤੁਸੀਂ ਦੇਖ ਰਹੇ ਹੋ dainiksavera। ਪਿਛਲੇ ਦਿਨੀ ਇੱਕ ਨੌਜਵਾਨ ਦਾ ਜਿਹੜਾ ਉਹ ਤੇਜ਼ਧਾਰ ਹਥਿਆਰਾਂ ਦੇ ਨਾਲ ਜ਼ਖਮੀ ਕਰ ਦਿੱਤਾ ਸੀ, ਉਸ ਤੋਂ ਬਾਅਦ ਉਹਦੀ ਡੈਥ ਹੋ ਜਾਂਦੀ ਹੈ। ਸਾਡੇ ਨਾਲ ਨੇ ਸਬ ਇੰਸਪੈਕਟਰ ਸਰਦਾਰ ਸੁਖਦੇਵ ਸਿੰਘ ਜੀ, ਆਪਾਂ ਉਹਨਾਂ ਕੋਲ ਜਾਣਾਂਗੇ। ਸਰ, ਇਹ ਪੂਰਾ ਮਾਮਲਾ ਹੈ ਕੀ ਸੀ?
ਭਾਜੀ, ਇਹ ਮਿਤੀ ਦਾ ਵੀਹ ਛੇ ਚੌਵੀ ਨੂੰ ਕਿੱਟੀ ਗਰਾਊਂਡ ਵਿੱਚ ਨਾ ਹਰਜੀਤ ਸਿੰਘ ਸਨ ਹਰਵਿੰਦਰ ਸਿੰਘ ਵਾਸੀ ਭੇਟ ਪੱਤਰ ਦਾ ਨਾ ਪੰਜ ਛੇ ਅਹ, ਵਿਅਕਤੀਆਂ ਨੇ ਸੱਟਾਂ ਮਾਰੀਆਂ ਇਹੋ ਜਿਹੇ, ਜੋ ਨਾ ਆਪਣਾ ਇੱਥੇ ਆਈਵੀ ਹਸਪਤਾਲ ਦਾਖਲ ਸੀ, ਜਿਸ ਦੀ ਨਾ ਸਤਾਈ ਤਰੀਕ ਨੂੰ ਮੌਤ ਹੋ ਗਈ। ਜਿਸ ਦੇ ਸੰਬੰਧ ਵਿੱਚ ਨਾ ਅਸੀਂ ਤਿੰਨ ਅਹ, ਦੋਸ਼ੀਆਂ ਨੂੰ ਕੱਲ੍ਹ ਅਰੈਸਟ ਕੀਤਾ। ਹਰਪ੍ਰੀਤ ਸਿੰਘ ਅਹ, ਹਰਪ੍ਰੀਤ ਸਿੰਘ, ਤਰਵਿੰਦਰ ਸਿੰਘ ਵਾਸੀ ਪੰਜਗਰਾਈਆਂ ਤੇ ਇੱਕ ਕਰਨ ਉਰਫ ਗੋਲੀ ਗਾਂਧੀ ਕੈਂਪ ਦਾ ਜੀ। ਇਹਨਾਂ ਤਿੰਨਾਂ ਅਰੈਸਟ ਕੀਤਾ ਜੀ।
ਤਿੰਨਾਂ ਵਿੱਚੋਂ ਇੱਕ ਦੱਸਿਆ ਜਾ ਰਿਹਾ ਕਿ ਫੌਜ ਦੇ ਵਿੱਚ ਪਰ- ਮ- ਫੌਜੀ ਹੈ।
ਹਾਂਜੀ ਹਾਂਜੀ, ਤਰਵਿੰਦਰ ਸਿੰਘ ਜਿਹੜਾ ਫੌਜੀ ਹੈ ਜੀ, ਇਹ ਛੁੱਟੀ ਆਇਆ ਜੀ।
ਤੋ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਦਾ ਜਿਹੜਾ ਬੇਰਹਿਮੀ ਦੇ ਨਾਲ ਕਤਲ ਕੀਤਾ ਜਾਂਦਾ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।